ਨਹੀਂ ਖੁੱਲਦੀਆਂ। ਕਈ ਵਾਰ ਜਿਹੜਾ ਬੰਦਾ ਪਾਪ ਕਰਦਾ, ਜਿਹੜਾ ਉਹਨੂੰ ਨਹੀਂ ਰੋਕਦਾ, ਉਹ ਵੀ ਬਰਾਬਰ ਦਾ ਦੋਸ਼ੀ ਹੁੰਦਾ, ਵੇਖ ਕੇ ਜਿਹੜਾ ਅੱਖਾਂ ਮੀਟੀ ਰੱਖਦਾ। ਆਪਾਂ ਹਮੇਸ਼ਾ ਹੀ ਗੱਲਬਾਤ ਕਰਦੇ ਹਾਂ। ਹੁਣ ਗਾਹੇ ਬਗਾਹੇ ਅੱਡ ਅੱਡ ਜਿਹੜੇ ਕੈਬਨਿਟ ਮੰਤਰੀ ਆ, ਹੁਣ ਉਹ ਸਪਸ਼ਟੀਕਰਨ ਦੇ ਰਹੇ ਆ। ਉਸੇ ਲੜੀ ਦੇ ਤਹਿਤ ਹੀ ਬੀਬੀ ਜਗੀਰ ਕੌਰ ਤੇ ਪਰਮਿੰਦਰ ਢੀਂਡਸਾ, ਉਹ ਵੀ ਸ਼੍ਰੀ ਅਕਾਲ ਤਖਤ ਸਕੱਤਰੇਤ ਵਿਖੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਜੀ।
ਬਿਲਕੁਲ ਜੀ, ਜਿਹੜਾ ਇਹਨਾਂ ਨੇ ਆਪਾਂ ਕਹਿ ਸਕਦੇ ਹਾਂ ਅਕਾਲੀ ਦਲ ਸੁਧਾਰ ਲਹਿਰ ਜਿਨ੍ਹਾਂ ਨੇ ਸ਼ੁਰੂ ਕੀਤੀ ਹੈ ਇਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਦੇ ਉੱਤੇ ਮੈਮੋਰੰਡਮ ਦਿੱਤਾ ਸੀ, ਇੱਕ ਸ਼ਿਕਾਇਤ ਦਿੱਤੀ ਸੀ ਜਾਂ ਇੱਕ ਚਾਰਜ ਸ਼ੀਟ ਦਿੱਤੀ ਸੀ।
ਜੀ, ਹੂੰ ਹੂੰ
ਇਹਦੇ ਵਿੱਚ ਉਹਨਾਂ ਨੇ ਅਕਾਲੀ ਦਲ ਦੀ ਲੀਡਰਸ਼ਿਪ, ਖਾਸ ਕਰਕੇ ਬਾਦਲ ਪਰਿਵਾਰ ਨੂੰ ਟਾਰਗੇਟ ਕੀਤਾ ਸੀ ਕਿ ਜੋ ਕੁਝ ਪਿਛਲੇ ਸਮੇਂ ਦੇ ਵਿੱਚ ਹੋਇਆ ਅਕਾਲੀ ਦਲ ਦੀ ਤੇ ਪੰਥ ਦੀ ਜਿਹੜੀ ਪੋਜੀਸ਼ਨ ਨੂੰ ਵੱਟਾ ਲੱਗਿਆ, ਉਹਦੇ ਲਈ ਹੋਰ ਕੋਈ ਜ਼ਿੰਮੇਵਾਰ ਨਹੀਂ, ਬਾਦਲ ਪਰਿਵਾਰ ਜ਼ਿੰਮੇਵਾਰ ਹੈ ਤੇ ਗੁਨਾਹ ਸਾਡਾ ਵੀ ਹੈ ਕਿਉਂਕਿ ਅਸੀਂ ਉਸ ਵੇਲੇ ਉਸ ਸਰਕਾਰ ਦਾ ਤੇ ਪਾਰਟੀ ਦਾ ਹਿੱਸਾ ਰਹੇ ਹਾਂ।
ਜੀ ਬਿਲਕੁਲ ਜੀ।
ਇਸ ਲਈ ਇਹਦੇ ਤੇ ਬਣਦੀ ਸਰਦੀ ਕਾਰਵਾਈ ਕੀਤੀ ਜਾਵੇ।
ਹੂੰ ਹੂੰ
ਜਥੇਦਾਰ ਅਕਾਲ ਤਖਤ ਸਾਹਿਬ ਨੇ ਜਾਂ ਸਿੰਘ ਸਾਹਿਬਾਨ ਨੇ ਬਾਕੀ ਸਾਰੀਆਂ ਜਿਹੜੀਆਂ ਉਹ ਸ਼ਿਕਾਇਤਾਂ ਸੀ ਉਹਨਾਂ ਨੂੰ ਦੇਖਿਆ, ਪੜ੍ਹਿਆ ਔਰ ਬੁਲਾਇਆ ਗਿਆ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਤੋਂ ਮੰਗਿਆ ਗਿਆ ਸਪਸ਼ਟੀਕਰਨ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਫਿਰ ਉਹ ਸਪਸ਼ਟੀਕਰਨ ਨੂੰ ਜਨਤਕ ਕੀਤਾ ਗਿਆ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਸਾਰੇ ਜਿਹੜੇ ਗੁਨਾਹ ਆਪਣੀ ਝੋਲੀ ਦੇ ਵਿੱਚ ਪਾਉਣਾ, ਮੇਰੀਆਂ ਗਲਤੀਆਂ ਮੇਰੇ ਗੁਨਾਹ ਹੈਗੇ ਅਤੇ ਮੈਨੂੰ ਜੋ ਵੀ ਇਹ ਸੁਪਰੀਮ ਅਥਾਰਟੀ ਹੈ ਸਿੱਖ ਭਾਈਚਾਰੇ ਦੀ ਇਹ ਸਜ਼ਾ ਦੇਊਗੀ, ਮੈਂ ਇਹ ਪ੍ਰਵਾਨ ਕਰੂੰਗਾ।
ਜੀ ਹੂੰ ਜੀ
ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਸਾਰਾ ਕੁਝ ਸੋਚਣ ਵਿਚਾਰਨ ਤੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਕਿਸਮ ਦਾ ਸਮਝ ਲਓ ਮੰਨ ਲਿਆ ਵੀ ਇਹ ਦੋਸ਼ੀ ਹੈ, ਕਿਉਂਕਿ ਉਹਨੇ ਦੋਸ਼ ਆਪਣੇ ਪ੍ਰਵਾਨ ਕਰ ਲਏ ਸੀ।
ਹੂੰ ਹੂੰ
ਤੇ ਉਹਨਾਂ ਨੇ ਫਿਰ ਕਿਹਾ ਕਿ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ, ਤੁਸੀਂ ਆਪਣਾ ਜਿਹੜਾ ਹੈ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜੇ ਕੁਝ ਕਹਿਣਾ ਚਾਹੁੰਦੇ ਤਾਂ ਕਹਿ ਦਿਓ, 15 ਦਿਨਾਂ ਦਾ ਤੁਹਾਨੂੰ ਸਮਾਂ ਦਿੱਤਾ ਜਾਂਦਾ।
ਜੀ।
ਨਾਲ ਹੀ 15 ਦਿਨਾਂ ਦਾ ਸਮਾਂ ਸੁਧਾਰ ਲਹਿਰ ਵਾਲਿਆਂ ਨੂੰ ਵੀ ਦਿੱਤਾ ਸੀ, ਤੁਸੀਂ ਵੀ ਆ ਜਾਓ।
ਹੂੰ ਹੂੰ
ਸੁਧਾਰ ਲਹਿਰ ਵਾਲੇ ਕਾਫੀ ਸਾਰੇ ਲੋਕ ਪਹਿਲਾਂ ਤਾਂ ਨਹੀਂ ਗਏ, ਪਰ ਹੁਣ ਜਾਣੇ ਸ਼ੁਰੂ ਹੋ ਗਏ।
ਜੀ।
ਇਸ ਤੋਂ ਪਹਿਲਾਂ ਅਕਾਲੀ ਦਲ ਦੇ ਕਾਫੀ ਸਾਰੇ ਲੋਕ ਜਾ ਆਏ।
ਜੀ।
ਸੁਧਾਰ ਲਹਿਰ ਦੇ ਵਿੱਚ ਜਿਹੜੇ ਬੰਦੇ ਗਏ ਆ, ਸਭ ਤੋਂ ਪਹਿਲਾਂ ਤੋਂ ਮੇਰੇ ਖਿਆਲ ਮੁਤਾਬਕ ਉਹ ਸਰਦਾਰ ਸੁਰਜੀਤ ਸਿੰਘ ਰਖੜਾ ਹੈ, ਕਿਉਂਕਿ ਰਖੜਾ ਸਾਹਿਬ ਦੀ ਭਤੀਜੀ ਦੀ ਮੈਰਿਜ ਹੈ ਅਮਰੀਕਾ ਦੇ ਵਿੱਚ, ਤੇ ਉਹਨਾਂ ਨੇ ਕਿਹਾ ਕਿ ਮੈਂ ਉਸ ਸਮਾਗਮ ਵਿੱਚ ਸ਼ਾਮਲ ਹੋਣਾ ਸੀ ਤੇ ਪ੍ਰਬੰਧਾਂ ਦੇ ਲਈ ਆਪਣੇ ਪਰਿਵਾਰ ਦਾ ਹੱਥ ਵਟਾਉਣ ਲਈ ਇੱਥੇ ਪਹੁੰਚਿਆ, ਇਸ ਕਰਕੇ ਮੇਰੀ ਜਿਹੜੀ ਇਹ ਚਿੱਠੀ ਹੈ ਇਹ ਤੁਸੀਂ ਪ੍ਰਵਾਨ ਕਰੋ, ਅਗਰ ਲੋੜ ਮਹਿਸੂਸ ਹੋਊਗੀ ਤਾਂ ਮੈਂ ਦੁਬਾਰਾ ਫਿਰ ਇੱਥੇ ਪੇਸ਼ ਹੋ ਜਾਊਂਗਾ, ਉਹ ਰਖੜਾ ਸਾਹਿਬ ਨੇ ਕਹਿਤਾ।
ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਤੇ ਜ਼ਿਕਰਯੋਗ ਇਹ ਹੈ ਕਿ ਦਰਸ਼ਨ ਸਿੰਘ ਧਾਲੀਵਾਲ ਜਿਹੜੇ ਰਖੜਾ ਸਾਹਿਬ ਦੇ ਭਰਾ ਹੈ ਤੇ ਜਿਨ੍ਹਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਸੀ, ਉਹਨਾਂ ਦੀ ਬੇਟੀ ਦਾ ਵਿਆਹ ਇਸ ਲਈ ਉੱਥੇ ਗਏ ਹੋਏ।
ਹੂੰ ਹੂੰ ਜੀ। ਹੂੰ ਹੂੰ
ਕੱਲ੍ਹ ਜਿਹੜੇ ਲੋਕ ਪੇਸ਼ ਹੋਏ ਹੈ ਉਹਨਾਂ ਦੇ ਵਿੱਚੋਂ ਜੇ ਆਪਾਂ ਦੇਖੀਏ ਕਿ ਇੱਕ ਤਾਂ ਹੈਗੇ ਆ ਜੀ ਅਕਾਲੀ ਦਲ ਦੇ ਜਾਂ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਬੰਦੇ, ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਆ ਸੋਹਣ ਸਿੰਘ ਠੰਡਲ,
ਜੀ ਜੀ। ਹੂੰ ਹੂੰ
ਤੇ ਦੂਜੇ ਦੋ ਜਿਹੜੇ ਹੈਗੇ ਆ ਉਹ ਵੱਡੇ ਆਗੂ ਹੈ, ਸੁਧਾਰ ਲਹਿਰ।
ਜੀ ਜੀ।
ਸੁਧਾਰ ਲਹਿਰ ਵਾਲੇ ਜਿਹੜੇ ਆਗੂ ਆ, ਉਹਨਾਂ ਦੇ ਵਿੱਚ ਇੱਕ ਬੀਬੀ ਜਗੀਰ ਕੌਰ ਹੈ ਤੇ ਦੂਜੇ ਪਰਮਿੰਦਰ ਸਿੰਘ ਢੀਂਡਸਾ।
ਜੀ ਜੀ।
ਇਹਦੇ ਤੇ ਜਿਹੜੀ ਨੋਟ ਕਰਨ ਵਾਲੀ ਗੱਲ ਚੰਦੀ ਸਾਹਿਬ, ਉਹ ਇਹ ਹੈ ਕਿ ਇਹਨਾਂ ਨੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਪੇਸ਼ ਹੋਣ ਤੋਂ ਪਹਿਲਾਂ ਦੋਵਾਂ ਨੇ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦਿੱਤੇ, ਕਿਉਂਕਿ ਇਹਨਾਂ ਨੂੰ ਸੁਧਾਰ ਲਹਿਰ ਦੀ ਐਗਜ਼ੈਕਟਿਵ ਕਮੇਟੀ 'ਚ ਜਾਂ ਆਪਾਂ ਕਾਰਜਕਾਰਨੀ ਕਹਿੰਦੇ ਪਾਇਆ ਗਿਆ ਸੀ।
ਜੀ। ਹੂੰ ਹੂੰ।
ਉੱਥੋਂ ਦੋਨਾਂ ਨੇ ਅਸਤੀਫੇ ਦੇ ਦਿੱਤੇ ਕਿ ਜੀ ਅਸੀਂ ਨਿਮਾਣੇ ਸਿੱਖਾਂ ਵਜੋਂ ਉੱਥੇ ਜਾ ਰਹੇ ਹਾਂ, ਆਹ ਦੇਖੋ ਸਾਡੇ ਅਸਤੀਫੇ।
ਹੂੰ ਹੂੰ। ਜੀ।
ਉਹ ਸਰਦਾਰ ਬਡਾਲਾ ਜਿਹੜੇ ਹੈਗੇ ਆ ਗੁਰਪ੍ਰਤਾਪ ਸਿੰਘ, ਉਹਨਾਂ ਨੂੰ ਉਹਨਾਂ ਨੇ ਆਪਣੀਆਂ ਚਿੱਠੀਆਂ ਭੇਜ ਦਿੱਤੀਆਂ, ਦੇ ਦਿੱਤੇ ਅਸਤੀਫੇ।
ਹੂੰ ਜੀ ਜੀ।
ਪਹਿਲੀ ਗੱਲ ਤਾਂ ਆਪਾਂ ਇਹ ਦੇਖੀ ਕਿ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਇੱਥੇ ਘੇਰਾ ਪਾ ਲਿਆ ਕਿ ਉਹਨੇ ਤਨਖਾਹੀਆ ਹੋਣ ਦੇ ਬਾਵਜੂਦ ਅਜੇ ਤੱਕ ਅਸਤੀਫਾ ਨਹੀਂ ਦਿੱਤਾ ਤੇ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਹੈ ਬਲਵਿੰਦਰ ਸਿੰਘ ਭੂੰਦੜ ਨੂੰ।
ਹੂੰ। ਜੀ।
ਤੇ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾਉਂਦਾ ਨਾਲ ਦੀ ਨਾਲ ਉਹਨਾਂ ਨੇ ਆਪ ਹੀ ਪੰਗਾ ਲੈ ਲਿਆ ਜਾਂ ਉਹਨਾਂ ਨੂੰ ਫਸਾਤਾ। ਉਹਨਾਂ ਨੇ ਦਰਬਾਰਾ ਸਿੰਘ ਗੁਰੂ ਨੂੰ ਆਪਦਾ ਜਿਹੜਾ ਹੈਗਾ ਸਲਾਹਕਾਰ ਲਾ ਲਿਆ।
ਹੂੰ। ਜੀ।
ਦਰਬਾਰਾ ਸਿੰਘ ਗੁਰੂ ਉਹ ਵਿਅਕਤੀ ਹੈ ਜਿਹਦੇ ਖਿਲਾਫ ਇਹ ਇਲਜ਼ਾਮ ਲੱਗਦਾ ਹੈ ਕਿ 1986 ਦੇ ਵਿੱਚ ਜਦੋਂ ਨਕੋਦਰ 'ਚ ਗੋਲੀकांड ਹੋਇਆ ਸੀ, ਉੱਥੇ ਤੁਹਾਨੂੰ ਪਤਾ ਕਿ ਗੁਰੂ ਗ੍ਰੰਥ ਸਾਹਿਬ ਦੇ 4-5 ਸਰੂਪਾਂ ਨੂੰ ਅਗਨ ਭੇਟ ਕਰਤਾ ਸੀ ਕਿਸੇ ਨੇ, ਉਹਦੇ ਵਿਰੋਧ ਵਿੱਚ ਉੱਥੇ ਇੱਕ ਵੱਡਾ ਪ੍ਰੋਟੈਸਟ ਹੋਇਆ ਸੀ ਤੇ ਪੁਲਿਸ ਨੇ ਫਿਰ ਗੋਲੀ ਚਲਾਈ ਸੀ ਤੇ ਉਸ ਗੋਲੀ ਕਾਂਡ ਦੇ ਵਿੱਚ 4 ਬੰਦੇ ਮਾਰੇ ਗਏ ਸੀ, ਨੌਜਵਾਨ ਸੀ, ਚਾਰੇ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਮੈਂਬਰ ਸੀ।
ਹੂੰ ਹੂੰ। ਢਿੱਲੋਂ ਸਾਹਿਬ, ਮਾਫ਼ ਕਰਨਾ, ਤੁਹਾਡੀ ਨਾ ਆਵਾਜ਼ ਕਲੀਅਰ ਨਹੀਂ ਆ ਰਹੀ, ਪਲੀਜ਼ ਫੋਨ ਕੱਟ ਦਿਓ, ਮੈਂ ਦੁਬਾਰਾ ਲਾਉਣਾ ਇੱਦਾਂ ਰਾਈਟ ਵੇ ਕੱਟ ਦਿਓ ਪਲੀਜ਼, ਕਿਉਂਕਿ ਆਵਾਜ਼ ਕਲੈਰਿਟੀ ਹੈ ਨਹੀਂ ਪ੍ਰੋਪਰ, ਮਜ਼ਾ ਨਹੀਂ ਆ ਰਿਹਾ ਗੱਲ ਕਰਨ ਦਾ।
ਉਦੋਂ ਦਰਬਾਰਾ
ਤੇ ਮੈਂ ਬੇਨਤੀ ਕਰਦਾ ਜੀ ਇੱਦਾਂ ਜ਼ਰੂਰ ਹੋਲਡ ਰੱਖਿਓ, ਕਿਉਂਕਿ ਸਵਾਦ ਨਹੀਂ ਆ ਰਿਹਾ ਗੱਲ ਕਰਨ ਦਾ ਨਾ, ਤੇ ਫਿਰ ਜਦੋਂ ਚਿਰ ਆਵਾਜ਼ ਕਲੀਅਰ ਨਹੀਂ ਆਉਂਦੀ ਤੇ ਇਸ ਕਰਕੇ ਆਪਾਂ ਫਿਰ ਮੈਨੂੰ ਲੱਗਦਾ ਉਹਨਾਂ ਦੀ ਆਵਾਜ਼ ਪਤਾ ਨਹੀਂ ਜਾਂ ਸ਼ਾਇਦ ਕੋਈ ਮੌਸਮ ਦੇ ਵਿੱਚ ਪ੍ਰੋਬਲਮ ਆ ਜਿਹੜਾ ਆਵਾਜ਼ ਇੱਦਾਂ ਦੀ ਜਾ ਰਹੀ ਹੈ ਨਾ। ਤੇ ਆਪਾਂ ਇੱਦਾਂ ਹੀ ਗੱਲਬਾਤ ਕਰਦੇ। ਢਿੱਲੋਂ ਸਾਹਿਬ ਉਹਨਾਂ ਨੂੰ ਹੁਣ ਕਾਲ ਗਈ ਹੈ ਜੀ ਸਹੀ ਉਹਨਾਂ ਦੀ।
ਹੈਲੋ।
ਹਾਂਜੀ ਹਾਂਜੀ ਢਿੱਲੋਂ ਸਾਹਿਬ, ਹਾਂਜੀ।
Welcome to the conference.
ਜੀ ਢਿੱਲੋਂ ਸਾਹਿਬ।
ਹੈਲੋ, ਹੁਣ ਆ ਰਹੀ ਹੈ ਜੀ ਸਹੀ?
ਹਾਂਜੀ ਹਾਂਜੀ, ਹੁਣ ਠੀਕ ਆ, ਹਾਂਜੀ ਹੁਣ ਠੀਕ ਹੈ ਜੀ। ਹਾਂਜੀ, ਅੱਗੇ ਬਹੁਤ ਮੱਧਮ ਆ ਰਹੀ ਸੀ। ਹਾਂਜੀ।
ਇਹਦਾ ਮਤਲਬ ਇਹ ਹੈ ਮੇਰਾ ਖਿਆਲ ਥੋੜਾ ਬਹੁਤਾ ਸਿਸਟਮ 'ਚ ਗੜਬੜ ਪੈ ਜਾਂਦੀ ਹੈ।
ਜੀ ਜੀ।
ਹਾਂ, ਤਾਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਨਕੋਦਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੁਝ ਸਰੂਪਾਂ ਨੂੰ ਅਗਨ ਭੇਟ ਕਰ ਦਿੱਤਾ ਸੀ ਕਿਸੇ ਨੇ, ਕਿਸੇ ਦੁਸ਼ਮਣ ਨੇ ਕੀਤਾ ਸੀ ਜਾਂ ਅੱਗ ਕਿਵੇਂ ਲੱਗੀ ਇਹ ਤਾਂ ਅਜੇ ਤੱਕ ਮੇਰਾ ਖਿਆਲ ਹੈ ਵੀ ਸਪਸ਼ਟ ਨਹੀਂ ਹੋਇਆ।
ਜੀ ਜੀ। ਹੂੰ ਹੂੰ।
ਤੇ ਉੱਥੇ ਜਿਹੜਾ ਪ੍ਰੋਟੈਸਟ ਹੋਇਆ ਸੀ, ਸਿੱਖ ਭਾਈਚਾਰੇ ਦੇ ਲੋਕਾਂ ਨੇ ਪ੍ਰੋਟੈਸਟ ਕੀਤਾ ਸੀ, 4 ਨੌਜਵਾਨ ਉੱਚ ਮਾਰੇ ਗਏ ਸੀ ਪੁਲਿਸ ਦੀ ਗੋਲੀ ਨਾਲ, ਜਿਨ੍ਹਾਂ ਨੂੰ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਮੈਂਬਰ ਸਮਝਿਆ ਜਾਂਦਾ ਸੀ।
ਜੀ।
ਉਦੋਂ ਦਰਬਾਰਾ ਸਿੰਘ ਗੁਰੂ ਜਿਹੜੇ ਹੈਗੇ ਇਹ ADC ਹੁੰਦੇ ਸੀ ਗੁਰਦਾਸਪੁਰ ਦੇ ਵਿੱਚ।
ਹੂੰ ਹੂੰ।
ਕਿਉਂਕਿ ਡੀਸੀ ਛੁੱਟੀ ਤੇ ਸੀ ਤੇ ਇਹ ਕਾਰਜਕਾਰੀ ਡੀਸੀ ਸੀ।
ਜੀ।
ਇਹ ਇਲਜ਼ਾਮ ਲੱਗਿਆ ਸੀ ਉਦੋਂ ਕਿ ਮੁਹੰਮਦ ਇਜ਼ਹਾਰ ਆਲਮ ਉੱਥੇ ਦਾ ਐਸਐਸਪੀ ਹੁੰਦਾ ਸੀਗਾ ਤੇ ਇਜ਼ਹਾਰ ਆਲਮ ਨੇ ਤੇ ਦਰਬਾਰਾ ਸਿੰਘ ਗੁਰੂ ਨੇ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀ।
ਜੀ।
ਤੇ ਚੰਦੀ ਸਾਹਿਬ, ਉਸ ਵੇਲੇ ਹਾਈ ਕੋਰਟ ਦੇ ਇੱਕ ਜੱਜ ਜਸਟਿਸ ਗੁਰਨਾਮ ਸਿੰਘ ਦੀ ਅਗਵਾਈ ਹੇਠ ਇੱਕ ਕਮਿਸ਼ਨ ਬਣਿਆ ਸੀ।
ਹੂੰ ਹੂੰ
ਉਹ ਕਮਿਸ਼ਨ ਨੇ ਆਪਣੀ ਰਿਪੋਰਟ ਸੌਂਪਤੀ ਸੀ। ਰਿਪੋਰਟ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਵੀ ਹੋ ਗਈ ਸੀ, ਪਰ ਉਹਤੇ ਕੋਈ ਕਾਰਵਾਈ ਨਹੀਂ ਹੋਈ, ਐਕਸ਼ਨ ਨਹੀਂ ਮਤਲਬ ਜਿਹੜਾ ਲਿਆ ਗਿਆ, ਕੋਈ ਐਕਸ਼ਨ ਟੇਕਨ ਰਿਪੋਰਟ ਅੱਜ ਤੱਕ ਪੇਸ਼ ਨਹੀਂ ਹੋਈ।
ਹੂੰ ਜੀ।
ਸੋ ਜਦੋਂ ਇਹ ਬਲਵਿੰਦਰ ਸਿੰਘ ਭੂੰਦੜ ਦੇ ਨਾਲ ਦਰਬਾਰਾ ਸਿੰਘ ਗੁਰੂ ਲੱਗ ਗਿਆ ਤੇ ਰੌਲਾ ਪੈ ਗਿਆ ਵੀ ਆਹ ਕੀ ਹੋ ਗਿਆ, ਜਿਹੜੇ ਬੰਦੇ ਦੇ ਉੱਤੇ ਸਿੱਖ ਨੌਜਵਾਨਾਂ ਨੂੰ ਕਤਲ ਕਰਵਾਉਣ ਦਾ ਦੋਸ਼ ਹੈ ਉਹ ਬੰਦੇ ਨੇ ਤੁਸੀਂ ਐਡਵਾਈਜ਼ਰ ਲਾ ਲਿਆ।
ਹੂੰ ਹੂੰ ਜੀ।
ਤੇ ਇਹਦੇ ਤੇ ਫਿਰ ਫੌਰਨ ਭਾਵੇਂ ਦਰਬਾਰਾ ਸਿੰਘ ਗੁਰੂ ਨੇ ਆਪਣੀ ਜਿਹੜੀ ਹੈ ਉਹ ਸਪਸ਼ਟੀਕਰਨ ਵੀ ਦਿੱਤਾ, ਪਰ ਅਕਾਲੀ ਦਲ ਨੇ ਫਿਰ ਆਪਦਾ ਯੂ ਟਰਨ ਲੈ ਲਿਆ ਔਰ ਉਹ ਜਿਹੜੀ ਉਹਦੀ ਨਾਮਜ਼ਦਗੀ ਸੀ ਉਹ ਵਾਪਸ ਲੈ ਲਈ ਤੇ ਉਹਦੀ ਜਿਹੜੀ ਉਹ ਛੱਡਤੀ।
ਹੂੰ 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 ਹੂੰ
ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਕਿ ਇੱਕ ਪਾਸੇ ਤਾਂ ਜਿਹੜੇ ਹੈ ਇਹ ਸੁਧਾਰ ਲਹਿਰ ਵਾਲੇ ਬੜੇ ਸੋਚ ਵਿਚਾਰ ਕੇ ਸਟੈਪ ਚੁੱਕ ਰਹੇ ਹੈ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਾਹਲੀ ਦੇ ਨਾਲ ਕਈ ਵਾਰੀ ਜਾਂ ਉਹਨਾਂ ਦਾ ਧੜਾ ਕਾਹਲੀ ਨਾਲ ਕਈ ਇਹੋ ਜਿਹੇ ਫੈਸਲੇ ਲੈ ਲੈਂਦਾ ਜਿਹੜੇ ਉਹਨਾਂ ਦੇ ਲਈ ਪੁੱਠੇ ਪੈਂਦੇ ਹੈ।
ਜੀ। ਜੀ।
ਹੁਣ ਜਿਹੜੇ ਦੋ ਮਤਲਬ ਜਿਹੜੇ ਆਗੂ ਪੇਸ਼ ਹੋਏ ਹੈ, ਬੀਬੀ ਜਗੀਰ ਕੌਰ ਤੇ ਪਰਮਿੰਦਰ ਸਿੰਘ ਢੀਂਡਸਾ।
ਹੂੰ ਜੀ।
ਬੀਬੀ ਜਗੀਰ ਕੌਰ ਨੇ ਜਿਹੜੀ ਉੱਥੇ ਪੱਤਰ ਦਿੱਤਾ ਹੈ ਤੇ ਜਿਹਦੀ ਕਨਸੋ ਬਾਹਰ ਨਿਕਲੀ ਹੈ, ਉਹਦੇ ਵਿੱਚ ਉਹ ਕਹਿੰਦੇ ਹੈ ਕਿ ਜੀ ਮੈਂ 2012 ਦੇ ਵਿੱਚ ਮੰਤਰੀ ਬਣੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੈਬਨਿਟ ਦੇ ਵਿੱਚ, ਔਰ ਮੈਂ ਸਿਰਫ 16 ਦਿਨ ਮੈਂਬਰ ਰਹੀ ਹਾਂ ਕੈਬਨਿਟ ਦੀ, ਤੇ ਫਿਰ ਮੈਨੂੰ ਅਸਤੀਫਾ ਦੇਣਾ ਪੈ ਗਿਆ ਸੀ।
ਬਿਲਕੁਲ ਜੀ। ਹੂੰ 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 ਜੀ।
ਉਸ ਅਰਸੇ ਦੇ ਦੌਰਾਨ ਕੋਈ ਵੀ ਇਹੋ ਜਿਹਾ ਮਾਮਲਾ ਨਹੀਂ ਜਿਹਦੇ ਵਿੱਚ ਮੈਂ ਹਿੱਸੇਦਾਰ ਬਣੀ ਹੋਵਾਂ।
ਜੀ।
ਮੈਂ ਉੱਥੇ ਮਤਲਬ ਕਿਸੇ ਵੀ ਕਿਸਮ ਦੀ ਕੋਈ ਜਿਹੜੀ ਹੈ ਕੈਬਨਿਟ ਨੇ ਫੈਸਲਾ ਲਿਆ ਹੈ, ਨਾ ਕੋਈ ਫੈਸਲਾ ਮੇਰੇ ਸਾਹਮਣੇ ਆਇਆ, ਨਾ ਕੈਬਨਿਟ ਦੀ ਕਾਰਵਾਈ ਹੋਈ ਹੈ। ਇਸ ਕਰਕੇ ਮੈਂ ਆਪਣਾ ਪੱਖ ਹੀ ਰੱਖਦੀ ਹੈ।
ਜੀ।
ਅਗਲੀ ਗੱਲ ਉਹਨੇ ਜਿਹੜੀ ਬੜੀ ਮਹੱਤਵਪੂਰਨ ਰੱਖੀ ਹੈ, ਉਹ ਕਹਿੰਦੀ ਹੈ ਕਿ ਅਕਾਲੀ ਦਲ ਦਾ ਆਪਣੀ ਜਥੇਬੰਦੀ ਦੇ ਉੱਤੇ ਤੇ ਸਰਕਾਰ ਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦਾ ਵੱਡਾ ਦਬਦਬਾ ਸੀ।
ਜੀ।
ਇਸ ਲਈ ਜੇ ਕੋਈ ਬੰਦਾ ਆਪਣੇ ਵਿਚਾਰ ਰੱਖਦਾ ਸੀ ਤੇ ਉਹਨਾਂ ਵਿਚਾਰਾਂ ਨੂੰ ਬੇਦਰਦੀ ਨਾਲ ਕੁਚਲ ਦਿੱਤਾ ਜਾਂਦਾ ਸੀ।
ਹੂੰ ਹੂੰ
ਬੀਬੀ ਨੇ ਇਹ ਗੱਲ ਕਹੀ ਹੈ ਕਿ ਮੈਂ ਪੰਥਕ ਸੇਵਾਦਾਰ ਹੋਣ ਦੇ ਨਾਤੇ ਕੁਝ ਚੰਗੇ ਫੈਸਲੇ ਵੀ ਲਏ ਹੈ ਔਰ ਪੰਥਕ ਮਰਿਆਦਾ ਨੂੰ ਬਚਾਉਣ ਦਾ ਯਤਨ ਕੀਤਾ, ਜਿੱਥੇ ਮੈਂ ਕਿਸੇ ਹੱਦ ਤੱਕ ਕਾਮਯਾਬੀ ਵੀ ਹੋਈ ਹੈ, ਪਰ ਫਿਰ ਵੀ ਮੈਨੂੰ ਜਿਹੜਾ ਹੈਗਾ ਉਹ ਰੋਲ ਦਿੱਤਾ ਜਾਂਦਾ ਸੀ।
ਹੂੰ ਹੂੰ
ਔਰ ਉਹਨਾਂ ਨੇ ਜ਼ਿਕਰ ਕੀਤਾ ਕਿ ਦੋ ਵਾਰ ਤਾਂ ਮੈਨੂੰ ਅਕਾਲੀ ਦਲ ਦੇ ਵਿੱਚੋਂ ਕੱਢਤਾ।
ਹੂੰ ਹੂੰ
ਇੱਥੇ ਚੰਦੀ ਸਾਹਿਬ ਮੈਂ ਮਿਸਾਲ ਦੇਣੀ ਚਾਹੂੰਗਾ, ਤੁਹਾਡੇ ਯਾਦ ਆ ਜਦੋਂ ਬਾਬਾ ਗੁਰੂ ਨਾਨਕ ਦੇਵ ਸਾਹਿਬ ਦਾ 550 ਸਾਲਾ ਪ੍ਰਕਾਸ਼ ਪੁਰਬ ਹੋਇਆ, ਤਾਂ ਉਸ ਵੇਲੇ ਪ੍ਰਕਾਸ਼ ਪੁਰਬ ਦਾ ਸਭ ਤੋਂ ਵੱਡਾ ਫੰਕਸ਼ਨ ਜੇ ਆਪਾਂ ਦੇਖੀਏ ਤਾਂ ਸਾਡੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਹੋਇਆ ਸੀ।
ਜੀ ਜੀ। ਬਿਲਕੁਲ ਜੀ।
ਸੁਲਤਾਨਪੁਰ ਲੋਧੀ ਜਿਹੜਾ ਸੀ ਨਾ, ਉੱਥੇ ਇੱਕ ਗੱਲ ਦੇ ਉੱਤੇ ਰੌਲਾ ਪੈ ਗਿਆ ਸੀ ਕਿ ਜਿਹੜਾ ਮੂਲ ਮੰਤਰ ਹੈ, ਮੂਲ ਮੰਤਰ ਜਿਹੜਾ ਹੈਗਾ ਪ੍ਰਵਾਨਿਤ ਮੂਲ ਮੰਤਰ ਹੋਵੇ ਜਾਂ ਮੂਲ ਮੰਤਰ ਕਿਸੇ ਡੇਰੇ ਦਾ ਹੋਵੇ।
ਹੂੰ ਜੀ।
ਬੀਬੀ ਹਰਸਿਮਰਤ ਕੌਰ ਬਾਦਲ ਉੱਥੇ ਮੂਲ ਮੰਤਰ ਜਿਹੜਾ ਮਤਲਬ ਜਿਹਦੇ ਦਵਾ ਦੇ ਰਹੀ ਸੀ ਕਿ ਇਹਨੂੰ ਅਡਾਪਟ ਕਰੋ, ਉਹ ਅਸਲ ਦੇ ਵਿੱਚ ਜਿਹੜੀ ਪੰਥ ਦੀ ਪ੍ਰਵਾਨਿਤ ਮਰਿਆਦਾ ਉਹ ਨਹੀਂ ਸੀ।
ਹੂੰ ਹੂੰ ਜੀ।
ਸਰਦਾਰ ਕਰਨੈਲ ਸਿੰਘ ਹੋਣੀ ਆਪਣੇ ਨਾਲ ਜੁੜੇ ਹੋਣਗੇ, ਉਹ ਜ਼ਿਆਦਾ ਵਿਸਥਾਰ ਨਾਲ ਦੱਸ ਦੇਣਗੇ, ਮੈਨੂੰ ਉਮੀਦ ਹੈ।
ਹੂੰ ਹੂੰ
ਪਰ ਮੈਨੂੰ ਇਹ ਪਤਾ ਲੱਗਿਆ ਕਿ ਉਹ ਅਸਲ ਦੇ ਵਿੱਚ ਕਿਸੇ ਡੇਰੇ 'ਚ ਸ਼ਾਇਦ ਸਾਡੇ ਜ਼ਿਲ੍ਹੇ ਨਾਲ ਹੀ ਸੰਬੰਧਿਤ ਡੇਰਾ, ਉੱਥੋਂ ਦੀ ਮਰਿਆਦਾ ਸੀ।
ਜੀ।
ਔਰ ਬੀਬੀ ਜਗੀਰ ਕੌਰ ਇਹਦੇ ਤੇ ਅੜ ਗਈ ਸੀ ਕਿ ਮੈਂ ਨਹੀਂ ਜੀ, ਇਹ ਨਹੀਂ, ਮੈਂ ਤਾਂ ਮੂਲ ਮਰਿਆਦਾ ਦੇ ਉੱਤੇ ਪਹਿਰਾ ਦੇਊਂਗੀ, ਮੈਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਹਾਂ, ਇਹ ਤੋਂ ਬਗੈਰ ਨਹੀਂ ਹੋਣਾ।
ਹੂੰ ਹੂੰ
ਉਦੋਂ ਅਖਬਾਰਾਂ ਦੇ ਵਿੱਚ ਖਬਰਾਂ ਵੀ ਲੱਗੀਆਂ ਸੀ ਕਿ ਦੋ ਬੀਬੀਆਂ ਦੀ ਆਪਸ ਵਿੱਚ ਕਸ਼ਮਕਸ਼ ਹੋ ਗਈ ਹੈ, ਤੂੰ ਤੂੰ ਮੈਂ ਮੈਂ ਹੋ ਗਈ ਹੈ।
ਹੂੰ ਹੂੰ
ਤੇ ਫਿਰ ਬੀਬੀ ਜਗੀਰ ਕੌਰ ਨੂੰ ਕੋਈ ਸਮਾਂ ਸਨੱਬ ਵੀ ਕੀਤਾ ਸੀ। ਇਹ ਤਾਂ ਬੀਬੀ ਜਗੀਰ ਕੌਰ ਉੱਥੇ ਆਪਣਾ ਪੱਖ ਰੱਖ ਆਈ ਹੈ।
ਜੀ।
ਦੂਜੇ ਪਾਸੇ ਜਿਹੜੇ ਪਰਮਿੰਦਰ ਸਿੰਘ ਢੀਂਡਸਾ ਹੈ, ਪਰਮਿੰਦਰ ਸਿੰਘ ਢੀਂਡਸਾ ਨੇ ਬਿਲਕੁਲ ਬਿਲਕੁਲ ਉਹਨਾਂ ਨੇ ਸਪਸ਼ਟ ਸਟੈਂਡ ਲਿਆ।
ਹੂੰ ਹੂੰ
ਉਹ ਕਹਿੰਦੇ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਇਜ਼ਹਾਰ ਆਲਮ ਨੂੰ
ਹੂੰ ਹੂੰ
ਅਕਾਲੀ ਦਲ 'ਚ ਸ਼ਾਮਲ ਕੀਤਾ ਗਿਆ ਤੇ ਉਹਦੇ ਘਰ ਵਾਲੀ ਨੂੰ ਟਿਕਟ ਦਿੱਤੀ ਗਈ ਹੈ, ਉਹਦਾ ਹੀ ਜਾਣਕਾਰੀ ਮੈਨੂੰ ਸੀਗੀ ਤੇ ਮੈਂ ਉਹਦਾ ਕਸੂਰਵਾਰ ਹਾਂ, ਮੈਨੂੰ ਸਜ਼ਾ ਦਿੱਤੀ ਜਾਵੇ।
ਜੀ। ਹੂੰ ਜੀ।
ਕਿਉਂਕਿ ਆਪਾਂ ਨੂੰ ਇਹ ਪਤਾ ਹੈ ਕਿ ਇਹ ਜਿਹੜਾ ਹੈਗਾ ਮਲੇਰਕੋਟਲਾ ਜਿੱਥੋਂ ਨੂੰ ਉਹ ਬਿਲੋਂਗ ਕਰਦਾ ਸੀ ਇਜ਼ਹਾਰ ਆਲਮ ਜਾਂ ਉਹਦੀ ਵਾਈਫ, ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ।
ਜੀ। ਬਿਲਕੁਲ।
ਔਰ ਕਾਫੀ ਲੰਬਾ ਸਮਾਂ ਸਰਦਾਰ ਆਪਣੇ ਸੁਖਦੇਵ ਸਿੰਘ ਢੀਂਡਸਾ ਪਾਰਲੀਮੈਂਟ ਦੀ ਚੋਣ ਲੜਦੇ ਰਹੇ ਹੈ ਤੇ ਪਾਰਲੀਮੈਂਟ ਦੀ ਚੋਣ ਵਾਸਤੇ ਉਹਨਾਂ ਨੂੰ ਮੁਸਲਿਮ ਵੋਟਾਂ ਦੀ ਲੋੜ ਸੀ।
ਹੂੰ ਜੀ।
ਉਹਨਾਂ ਨੂੰ ਸ਼ਾਇਦ ਉਸ ਵੇਲੇ ਭੁਲੇਖਾ ਇਹ ਹੋਵੇ ਕਿ ਇਜ਼ਹਾਰ ਆਲਮ ਦਾ ਮੁਸਲਿਮ ਭਾਈਚਾਰੇ ਦੇ ਵਿੱਚ ਅਸਰ ਰਸੂਖ ਹੈ ਤੇ ਉਹਨਾਂ ਨੇ ਕਹਿ ਕੇ ਉਹਨੂੰ ਸ਼ਾਮਲ ਕਰਵਾਤਾ ਸੀ।
ਜੀ।
ਉਹਦੀ ਉਹਨਾਂ ਨੇ ਪੁਸ਼ਟੀ ਕੀਤੀ ਹੈ ਕਿ ਹਾਂ, ਮੈਂ ਇਹਦੀ ਪੁਸ਼ਟੀ ਕਰਦਾ, ਮੈਨੂੰ ਇਹਦੀ ਜਾਣਕਾਰੀ ਸੀ।
ਹੂੰ ਹੂੰ
ਤੇ ਇਹ ਗੱਲ ਵੀ ਜਿਹੜੀ ਹੈਗੀ ਪਬਲਿਕ ਡੋਮੇਨ ਦੇ ਵਿੱਚ ਹੈ ਚੰਦੀ ਸਾਹਿਬ ਕਿ ਉਦੋਂ ਢੀਂਡਸਾ ਸਾਹਿਬ ਦੀ ਫੋਟੋ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਹੈ ਜਿਸ ਵੇਲੇ ਮੁਹੰਮਦ ਇਜ਼ਹਾਰ ਆਲਮ ਨੂੰ ਸ਼ਾਮਲ ਕੀਤਾ ਗਿਆ ਸੀ ਅਕਾਲੀ ਦਲ ਦੇ ਵਿੱਚ।
ਬਿਲਕੁਲ ਜੀ।
ਦੂਜੀ ਗੱਲ ਉਹਨਾਂ ਨੇ ਕਹੀ ਹੈ ਕਿ ਕੈਬਨਿਟ ਦੇ ਵਿੱਚ ਕੋਈ ਵੀ ਫੈਸਲਾ ਅਜਿਹਾ ਨਹੀਂ ਹੋਇਆ ਜਿੱਥੇ ਡੇਰਾ ਮੁਖੀ ਨੂੰ ਮਾਫੀ ਦੀ ਗੱਲ ਕੀਤੀ ਜਾਵੇ, ਜਾਂ ਨਾਲ ਹੀ ਆਪਾਂ ਕਹਿ ਦਈਏ ਕਿ ਜਿੱਥੇ ਡੇਰਾ ਮੁਖੀ ਦੇ ਖਿਲਾਫ ਜਿਹੜਾ ਬਠਿੰਡੇ ਦੀ ਕੋਤਵਾਲੀ ਦੇ ਵਿੱਚ ਪਰਚਾ ਦਰਜ ਹੋਇਆ ਸੀ ਉਹਨੂੰ ਵਾਪਸ ਲੈਣ ਦੀ ਗੱਲ ਹੋਵੇ, ਇਹ ਉਹਨਾਂ ਨੇ ਕਿਹਾ ਹੈ।
ਹੂੰ ਹੂੰ ਜੀ।
ਪਰ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਇੱਕ ਨਿਮਾਣੇ ਸਿੱਖ ਵਜੋਂ ਮੈਂ ਆਪਣੇ ਆਪ ਨੂੰ ਪੇਸ਼ ਕਰਨਾ ਕਿ ਇੱਕ ਸਿੱਖ ਵਜੋਂ, ਇੱਕ ਸਿੱਖ ਕੈਬਨਿਟ ਮੈਂਬਰ ਵੱਲੋਂ ਜਿਹੜਾ ਮੈਂ ਵਿਰੋਧ ਕਰ ਸਕਦਾ ਸੀ ਜਾਂ ਮੈਨੂੰ ਕਰਨਾ ਚਾਹੀਦਾ ਸੀ ਉਹ ਮੈਂ ਨਹੀਂ ਕੀਤਾ।
ਹੂੰ ਹੂੰ ਜੀ।
ਇਹ ਬਹੁਤ ਵੱਡੀ ਗੱਲ ਕਹਿ ਗਿਆ ਜੀ ਉਹ ਕਿ ਮੈਂ ਉਹ ਨਹੀਂ ਕੀਤਾ, ਮੈਂ ਕਰ ਸਕਦਾ ਸੀ।
ਹੂੰ
ਇਹਦਾ ਮਤਲਬ ਹੈ ਕਿ ਉਸ ਵੇਲੇ ਦੀ ਕੈਬਨਿਟ ਦੇ ਸਾਰੇ ਮੈਂਬਰ ਹੈ।
ਜੀ।
ਹੁਣ ਇਹ ਗੱਲ ਨੂੰ ਜੇ ਆਪਾਂ ਦੇਖੀਏ ਤੇ ਗੱਲ ਇੱਥੇ ਰੁਕਦੀ ਨਹੀਂ, ਹੁਣ ਇਹ ਗੱਲ ਜਾਣੀ ਹੈ ਪ੍ਰਕਾਸ਼ ਸਿੰਘ ਬਾਦਲ ਤੇ, ਕਿਉਂਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਜਿਹੜੇ ਸਰਕਾਰ ਦੇ ਮੁਖੀ ਤਾਂ ਉਹ ਸੀ।
ਬਿਲਕੁਲ ਜੀ। ਜੀ।
ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਹੈਗਾ ਉਹ ਪੰਥ ਰਤਨ ਤੇ ਫਖਰੇ ਕੌਮ ਦਾ ਅਵਾਰਡ ਵੀ ਦਿੱਤਾ ਹੋਇਆ ਹੈ।
ਬਿਲਕੁਲ ਜੀ।
ਇਹਦੇ ਨਾਲ ਹੀ ਇਹ ਗੱਲ ਜਿਹੜੀ ਹੈ ਗਿਆਨੀ ਗੁਰਬਚਨ ਸਿੰਘ ਹੋਰਾਂ ਤੇ ਵੀ ਜਾਊਗੀ, ਤੇ ਮੇਰੇ ਖਿਆਲ ਗਿਆਨੀ ਗੁਰਬਚਨ ਸਿੰਘ ਤੋਂ ਬਾਅਦ ਜਿੰਨੇ ਵੀ ਸਿੰਘ ਸਾਹਿਬਾਨ ਹੋਏ ਆ ਗੱਲ ਉਹਨਾਂ ਤੇ ਵੀ ਜਾਊਗੀ ਕਿ ਜਿਹੜੀਆਂ ਚੀਜ਼ਾਂ ਹੁਣ ਖੋਲੀਆਂ ਜਾ ਰਹੀਆਂ, ਭਾਈ ਜਦੋਂ ਤੁਸੀਂ ਪਾਵਰ ਦੇ ਵਿੱਚ ਆਏ ਸੀ ਤੁਸੀਂ ਇਹ ਚੀਜ਼ਾਂ ਕਿਉਂ ਨਹੀਂ ਵਿਚਾਰੀਆਂ?
ਹੂੰ ਜੀ। ਬਿਲਕੁਲ ਜੀ।
ਸੋ ਮੈਨੂੰ ਲੱਗਦੀ ਇਹ ਹੈ ਕਿ ਇੱਕ ਨਵੀਂ ਡਿਮਾਂਡ ਉੱਠੂਗੀ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਦਾ ਅਵਾਰਡ ਤੇ ਪੰਥ ਰਤਨ ਦਾ ਜਿਹੜਾ ਅਵਾਰਡ ਦਿੱਤਾ ਹੈ ਉਹ ਵਾਪਸ ਲਿਆ ਜਾਵੇ।
ਜੀ।
ਆਪ ਭਾਵੇਂ ਬਾਦਲ ਸਾਹਿਬ, ਆਪ ਭਾਵੇਂ ਬਾਦਲ ਸਾਹਿਬ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਰਿਕਾਰਡ ਦਾ ਤਾਂ ਹਿੱਸਾ ਨਾ ਕਿ ਉਹਨਾਂ ਨੂੰ ਅਵਾਰਡ ਮਿਲਿਆ।
ਲੈਣਾ ਚਾਹੀਦਾ ਜੀ। ਹੂੰ ਹੂੰ ਜੀ
ਜੇ ਹੁਣ ਇਹਨੂੰ ਨਜ਼ਰਅੰਦਾਜ਼ ਕਰਤਾ ਤਾਂ ਇਹਦਾ ਮਤਲਬ ਹੈ ਮੰਨਿਆ ਜਾਊ ਕਿ ਇਹ ਤਾਂ ਪੰਥ ਰਤਨ ਸੀਗੇ, ਉਹ ਜਿਹੜੇ ਹੈਗੇ ਫਖਰੇ ਕੌਮ ਸੀ।
ਜੀ ਜੀ
ਪੰਥ ਰਤਨ ਤੇ ਫਖਰੇ ਕੌਮ ਜੇ ਉਹ ਬੰਦਾ ਹੋਵੇ ਜਿਹਦੇ ਤੇ ਇਲਜ਼ਾਮ ਲੱਗਦਾ ਕਿ ਸਾਰਾ ਕੁਝ ਉਹਦੀ ਜੇਰੇ ਨਿਗਰਾਨੀ ਹੁੰਦਾ ਰਿਹਾ।
ਜੀ
ਔਰ ਮੇਰਾ ਤਾਂ ਮੰਨਣਾ ਕਿ ਭਾਵੇਂ ਲੋਕ ਇਹ ਗੱਲ ਕਹੀ ਜਾਂਦੇ ਕਿ 2007 ਤੋਂ ਲੈ ਕੇ 17 ਤੱਕ ਇਹ ਕੁਝ ਹੋਇਆ, ਅਸਲ ਦੇ ਵਿੱਚ 2007 ਤੇ 17 ਤੋਂ ਹੀ ਹੋਇਆ, ਤਾਂ ਬਹੁਤ ਪਹਿਲਾਂ ਤੋਂ ਸ਼ੁਰੂ ਹੋ ਗਏ ਸੀ।
ਹੂੰ ਹੂੰ ਜੀ।
ਜਦੋਂ 96 ਦੇ ਵਿੱਚ ਅਕਾਲੀ ਦਲ ਨੂੰ ਇੱਕ ਪੰਥਕ ਪਾਰਟੀ ਨੂੰ ਇੱਕ ਪੰਜਾਬੀ ਪਾਰਟੀ 'ਚ ਤਬਦੀਲ ਕੀਤਾ, ਇਹ ਅਮਲ ਉਦੋਂ ਹੀ ਸ਼ੁਰੂ ਹੋਇਆ ਸੀ।
ਜੀ।
ਹੁਣ ਦੇਖਦੇ ਹਾਂ ਜੀ ਅੱਗੇ ਸਿੰਘ ਸਾਹਿਬਾਨ ਦੇ ਪਾਲੇ ਦੇ ਵਿੱਚ ਹੈ ਗੇਂਦ, ਉਹ ਇਹਦੇ ਤੇ ਕੀ ਫੈਸਲਾ ਲੈਂਦੇ ਆ ਤੇ ਕਦੋਂ ਲੈਂਦੀ ਹੈ। ਜੀ।
ਹਾਂ ਬਿਲਕੁਲ ਜੀ, ਚੱਲਦੇ ਆਪਾਂ ਪਹਿਲੀ ਕਾਲ ਤੇ।